ਦੇ ਲਈ ਸੀਐਮ ਨੂੰ ਪੇਸ਼ ਹੋਣ ਦੇ ਜਾਰੀ ਕੀਤੇ ਸਨ ਹੁਕਮ। ਗੋਲਕ ਨੂੰ ਲੈ ਕੇ ਦਿੱਤੇ ਬਿਆਨਾਂ ਤੇ ਸੀਐਮ ਨੂੰ ਕੀਤਾ ਤਲਬ। ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜਾਂਚ ਤੇਜ਼। ਐਸਆਈਟੀ ਨੇ ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਨੂੰ ਭੇਜਿਆ ਸੰਮਨ। ਐਸਜੀਪੀਸੀ ਦੇ ਵੱਲੋਂ ਸਹਿਯੋਗ ਨਾ ਦੇਣ ਦੇ ਕਾਰਨ ਕੀਤਾ ਗਿਆ ਤਲਬ। ਐਸਜੀਪੀਸੀ ਬੋਲੀ, ਅਕਾਲ ਤਖ਼ਤ ਸਾਹਿਬ ਵੱਲੋਂ ਕਰਵਾਈ ਜਾ ਚੁੱਕੀ ਹੈ ਜਾਂਚ। ਜਗਰਾਉਂ 'ਚ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ। ਬੱਤੀ ਸਾਲ ਦੇ ਗਗਨਦੀਪ ਸਿੰਘ ਦੇ ਕਤਲ ਦੇ ਬਾਅਦ ਮੁਲਜ਼ਮਾਂ ਨੇ ਘਰ ਦੇ ਬਾਹਰ ਮਾਰੀਆਂ ਬੜਕਾਂ। ਵਿਧਾਇਕ ਸਰਬਜੀਤ ਕੌਰ ਮਾਣੂਕੇ ਦਾ ਰਿਸ਼ਤੇਦਾਰ ਹੈ ਮ੍ਰਿਤਕ ਨੌਜਵਾਨ। ਸਰਪੰਚ ਕਤਲ ਕੇਸ ਦੇ ਵਿੱਚ ਅੰਮ੍ਰਿਤਸਰ ਪੁਲਿਸ ਦਾ ਬਿਆਨ, ਕਿਹਾ ਮੁਲਜ਼ਮਾਂ ਦੀ ਹੋ ਚੁੱਕੀ ਹੈ ਪਛਾਣ। ਵਿਦੇਸ਼ ਬੈਠ ਕੇ ਖੁਦ ਨੂੰ ਸੇਫ ਸਮਝਦੇ ਨੇ ਗੈਂਗਸਟਰ। ਤਰਨਤਾਰਨ ਦੇ ਵਿੱਚ ਮ੍ਰਿਤਕ ਸਰਪੰਚ ਜਰਮਲ ਸਿੰਘ ਦੇ ਘਰ ਗਏ ਕੈਬਨਿਟ ਮੰਤਰੀ ਅਮਨ ਅਰੋੜਾ, ਪਰਿਵਾਰ ਦੇ ਨਾਲ ਵੰਡਾਇਆ ਦੁੱਖ, ਕਿਹਾ ਬਖਸ਼ੇ ਨਹੀਂ ਜਾਣਗੇ ਮੁਲਜ਼ਮ, ਪਰਿਵਾਰ ਨੂੰ ਜਲਦ ਹੀ ਮਿਲੇਗਾ ਇਨਸਾਫ।
News headlines के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਛੇ ਵਜੇ ਦੇ ਬੁਲੇਟਿਨ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸ਼ੁਰੂਆਤ ਕਰਦੇ ਬੁਲੇਟਿਨ ਦੀ। ਸਭ ਤੋਂ ਪਹਿਲਾਂ sri akal takhat sahib ਦੇ ਸਾਹਮਣੇ ਪੇਸ਼ ਹੋਣਗੇ ਸੀਐਮ ਮਾਨ। ਦੱਸਦੇ ਕਿ ਨਿਮਾਣੇ ਸਿੱਖ ਦੇ ਵਜੋਂ ਨੰਗੇ ਪੈਰ ਚੱਲ ਕੇ ਆਵਾਂਗਾ, ਹਾਜ਼ਰ ਹੋਵਾਂਗਾ, ਸੀਐਮ ਮਾਨ ਨੇ ਕਿਹਾ ਹੈ। ਔਰ ਅਕਾਲ ਤਖ਼ਤ ਸਾਹਿਬ ਤੋਂ ਆਇਆ ਹੁਕਮ ਸਿਰ ਮੱਥੇ ਹੈ। ਸੀਐਮ ਮਾਨ ਦਾ ਇਹ ਕਹਿਣਾ ਹੈ, ਅਕਾਲ ਤਖ਼ਤ ਸਾਹਿਬ ਤੋਂ ਆਇਆ ਹੁਕਮ ਸਿਰ ਮੱਥੇ ਹੈ। ਪੰਦਰਾਂ ਜਨਵਰੀ ਨੂੰ ਜਥੇਦਾਰ ਸਾਹਿਬ ਨੇ ਤਲਬ ਕੀਤਾ ਹੈ। sri akal takhat sahib ਸਕੱਤਰੇਤ ਦੇ ਵਿੱਚ ਤਲਬ ਕੀਤਾ ਗਿਆ ਤਾਂ ਸੀਐਮ ਮਾਨ ਨੂੰ ਪੰਦਰਾਂ ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਗੋਲਕ ਵਾਲੇ ਬਿਆਨ ਤੇ ਸੀਐਮ ਨੂੰ ਤਲਬ ਕੀਤਾ ਗਿਆ ਔਰ ਸੀਐਮ ਬਾਰ-ਬਾਰ ਗੋਲਕ ਅਤੇ ਅਕਾਲ ਤਖ਼ਤ ਸਾਹਿਬ ਨੂੰ ਲਲਕਾਰਦੇ ਨੇ, jathedar gargaj ਦੇ ਵੱਲੋਂ ਇਹ ਕਿਹਾ ਗਿਆ, ਜਿਸ ਤੋਂ ਬਾਅਦ ਹੁਣ ਇਹ ਖੁਦ ਸੀਐਮ ਨੇ ਕਿਹਾ ਹੈ ਕਿ ਮੈਂ ਜਾਵਾਂਗਾ ਔਰ ਨੰਗੇ ਪੈਰ ਚੱਲ ਕੇ ਜਾਵਾਂਗਾ, ਤਾਂ ਇੱਕ ਨਿਮਾਣੇ ਸਿੱਖ ਦੇ ਵਜੋਂ ਪੇਸ਼ ਹੋਵਾਂਗਾ। ਸੀਐਮ ਨੇ ਦਸਵੰਧ ਦੇ ਸਿਧਾਂਤ ਅਤੇ ਗੁਰੂ ਕੀ ਗੋਲਕ ਬਾਰੇ ਜੋ ਟਿੱਪਣੀਆਂ ਕੀਤੀਆਂ, ਉਸ ਨੂੰ ਲੈ ਕੇ ਤਲਬ ਕੀਤਾ ਗਿਆ ਹੈ। ਤਾਂ ਸੀਐਮ ਮਾਨ ਨੇ ਕਿਹਾ ਸੀ ਕਿ ਪਤਿਤ ਸਿੱਖਾਂ ਤੋਂ ਗੋਲਕ ਦੇ ਵਿੱਚ ਪੈਸੇ ਵੀ ਨਾ ਪਵਾਓ। ਜਸਬੀਰ ਜੱਸੀ ਵਾਲੇ ਮਾਮਲੇ ਤੇ ਸੀਐਮ ਮਾਨ ਨੇ ਕਿਹਾ ਸੀ ਜੇਕਰ ਸਹਿਜਧਾਰੀ ਕੀਰਤਨ ਨਹੀਂ ਕਰ ਸਕਦਾ ਤਾਂ ਉਸ ਤੋਂ ਗੋਲਕਾਂ ਦੇ ਵਿੱਚ ਪੈਸੇ ਵੀ ਨਾ ਲਓ, ਫਿਰ ਤਾਂ ਪਤਿਤ ਦੇ ਮੱਥਾ ਟੇਕਣ ਤੇ ਵੀ ਪਾਬੰਦੀ ਲਗਾ ਦਿਓ। ਤਾਂ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ ਅੰਮ੍ਰਿਤਸਰ ਤੋਂ। ਰਾਜੀਵ, ਕੀ ਕੁਝ ਜਾਣਕਾਰੀ ਔਰ ਕਿਵੇਂ ਇਹ ਕਲੈਰੀਫਾਈ ਕੀਤਾ ਹੈ ਸੀਐਮ ਨੇ ਕਿ ਉਹ ਜਾਣਗੇ ਕਿਸ ਦੇ ਜ਼ਰੀਏ?
ਉਹਨੂੰ ਕਹਿ ਦੋ ਕਰਾ ਦਿੰਦਾ।
ਰਾਜੀਵ ਰਾਜੀਵ ਮੇਰੀ ਆਵਾਜ਼ ਆ ਰਹੀ ਹੈ? ਠੀਕ ਹੈ, ਉਹਨਾਂ ਦੇ ਨਾਲ ਅਸੀਂ ਸੰਪਰਕ ਕਰਦੇ ਹਾਂ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ, ਸੀਐਮ ਦੇ ਵੱਲੋਂ ਖੁਦ ਇਹ ਜਾਣਕਾਰੀ ਦਿੱਤੀ ਗਈ। ਹਾਲਾਂਕਿ ਇਸ ਤੋਂ ਪਹਿਲਾਂ News eighteen Punjab ਦੇ ਨਾਲ ਜਦੋਂ ਬੁਲਾਰੇ ਆਮ ਆਦਮੀ ਪਾਰਟੀ ਨੇ ਗੱਲ ਕੀਤੀ, ਉਹਨਾਂ ਨੇ ਇਹ ਦੱਸ ਦਿੱਤਾ ਸੀ ਕਿ ਬਿਲਕੁਲ ਸੀਐਮ ਜਾਣਗੇ ਔਰ ਹੁਣ ਖੁਦ ਸੀਐਮ bhagwant mann ਦੇ ਵੱਲੋਂ ਇਹ ਕਹਿ ਦਿੱਤਾ ਗਿਆ ਹੈ, ਉਹਨਾਂ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਨਿਮਾਣੇ ਸਿੱਖ ਦੇ ਵਜੋਂ ਨੰਗੇ ਪੈਰ ਚੱਲ ਕੇ ਜਾਵਾਂਗਾ ਔਰ ਆਪਣਾ ਸਪਸ਼ਟੀਕਰਨ ਰੱਖਾਂਗਾ। ਅਕਾਲ ਤਖਤ ਸਾਹਿਬ ਤੋਂ ਆਇਆ ਹੋਇਆ ਹੁਕਮ ਸਿਰ ਮੱਥੇ ਹੈ, ਸੀਐਮ ਭਗਵੰਤ ਮਾਨ ਨੇ ਇਹ ਕਿਹਾ ਹੈ। ਦੱਸ ਦਈਏ ਕਿ jathedar kuldeep singh gargaj ਦੇ ਵੱਲੋਂ ਹਾਲ ਦੁਪਹਿਰ ਦੁਪਹਿਰ ਦੇ ਵਿੱਚ ਉਹਨਾਂ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਔਰ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤਲਬ ਜਿਹੜਾ ਹੈ ਸੀਐਮ ਨੂੰ ਕੀਤਾ ਜਾ ਰਿਹਾ ਹੈ। ਤਾਂ ਸੀਐਮ ਮਾਨ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਔਰ ਟਵੀਟ ਦੇ ਜ਼ਰੀਏ ਇਹ ਜਿਹੜਾ ਪੱਖ ਹੈ ਰੱਖਿਆ ਗਿਆ ਜਾਂ ਕਹਿ ਲਈਏ ਕਿ ਇਹ ਦੱਸਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ sri akal takhat sahib ਤੋਂ ਜੋ ਹੁਕਮ ਆਇਆ ਹੈ ਉਹ ਸਿਰ ਮੱਥੇ ਹੈ, ਨਿਮਾਣੇ ਸਿੱਖ ਦੇ ਵਜੋਂ ਨੰਗੇ ਪੈਰ ਚੱਲ ਕੇ ਉਹ ਜਾਣਗੇ ਔਰ ਪੇਸ਼ ਹੋਣਗੇ। ਰਾਜੀਵ, ਮੇਰੀ ਆਵਾਜ਼ ਪਹੁੰਚ ਪਾ ਰਹੀ ਤੁਹਾਡੇ ਤੱਕ?
ਜੀ ਬਿਲਕੁਲ ਗੁਰਜੋਤ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਔਰ ਪਹਿਲਾਂ ਤੋਂ ਹੀ ਇਹ ਜਾਣਕਾਰੀ ਜਿਹੜੀ ਮਿਲ ਰਹੀ ਸੀ ਕਿ ਮੁੱਖ ਮੰਤਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮ ਹੋਇਆ ਹੈ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰਨਗੇ, ਤਾਂ ਹੁਣ ਉਹਨਾਂ ਨੇ ਖੁਦ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ, ਕਿਉਂਕਿ ਮੁੱਖ ਮੰਤਰੀ ਤੋਂ ਜੇਕਰ ਪਹਿਲਾਂ ਦੋ ਮੰਤਰੀਆਂ ਦੀ ਵੀ ਗੱਲ ਕੀਤੀ ਜਾਵੇ ਤਾਂ ਹਰਜੋਤ ਬੈਂਸ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਉਹ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਅਕਾਲ ਤਖਤ ਸਾਹਿਬ ਜ਼ਰੂਰ ਪਹੁੰਚਣਗੇ। ਉਸ ਤੋਂ ਬਾਅਦ ਤਰਨਪ੍ਰੀਤ ਸੌਂਦ ਜੋ ਕਿ ਅੱਜ ਪਹੁੰਚੇ, ਉਹ ਵੀ ਤਸਵੀਰਾਂ ਅਸੀਂ ਦੇਖੀਆਂ। ਤਾਂ ਅੱਜ ਦੁਪਹਿਰ ਵੇਲੇ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਤੋਂ ਬਾਅਦ ਜਿਹੜਾ ਬਕਾਇਦਾ ਤੌਰ ਤੇ ਉਹ ਜਿਹੜੀ ਚਿੱਠੀ ਹੈ ਉਹ ਵੀ ਜਨਤਕ ਕੀਤੀ ਗਈ।
ਹੂੰ
ਤਾਂ ਹੁਣ ਮੁੱਖ ਮੰਤਰੀ ਦਾ ਇਹ ਕਹਿਣਾ ਕਿ ਉਹ ਨੰਗੇ ਪੈਰੀਂ ਆਉਣਗੇ, ਤਾਂ ਲਾਜ਼ਮੀ ਤੌਰ ਤੇ ਹੁਣ ਪੰਦਰਾਂ ਤਰੀਕ ਦਾ ਜਿਹੜਾ ਦਿਨ ਆ ਕਾਫੀ ਅਹਿਮ ਰਹਿਣ ਵਾਲਾ, ਜਦੋਂ ਮੁੱਖ ਮੰਤਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਗੇ।
ਜੀ ਹੂੰ
ਜੀ ਗੁਰਜੋਤ।
ਬਿਲਕੁਲ ਰਾਜੀਵ, ਤਾਂ ਕੁੱਲ ਮਿਲਾ ਕੇ ਟਵੀਟ ਕੀਤਾ ਗਿਆ ਹੈ, ਸੀਐਮ ਭਗਵੰਤ ਮਾਨ ਨੇ ਲਿਖਿਆ ਹੈ, sri akal takhat sahib ਤੋਂ ਜੀ ਤੋਂ ਆਇਆ ਹੁਕਮ ਸਿਰ ਮੱਥੇ ਹੈ, ਮੁੱਖ ਮੰਤਰੀ ਵਜੋਂ ਨਹੀਂ ਨਿਮਾਣੇ ਸਿੱਖ ਦੇ ਵਜੋਂ ਨੰਗੇ ਪੈਰ ਚੱਲ ਕੇ ਹਾਜ਼ਰ ਹੋਵਾਂਗਾ। ਉਹਨਾਂ ਨੇ ਅੱਗੇ ਲਿਖਿਆ, ਦਸ ਪੰਦਰਾਂ ਜਨਵਰੀ ਨੂੰ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਜੀ ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਵਿਖੇ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਆ ਰਹੇ ਨੇ, ਉਸ ਦਿਨ ਲਈ ਮਾਫੀ ਵੀ ਮੰਗਦਾ ਹਾਂ ਕਿਉਂਕਿ ਮੇਰੇ ਲਈ ਸਭ ਤੋਂ ਅਕਾਲ ਤਖਤ ਸਾਹਿਬ ਤੋਂ ਆਇਆ ਹੋਇਆ ਹੁਕਮ ਸਿਰ ਮੱਥੇ ਹੈ ਜੀ ਤੇ ਹਮੇਸ਼ਾ ਰਹੇਗਾ। ਯਾਨੀ ਕਿ ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਰਾਸ਼ਟਰਪਤੀ ਆ ਰਹੇ ਨੇ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚ ਰਹੇ ਨੇ, ਉਹ ਵੀ ਦਿਨ ਪੰਦਰਾਂ ਜਨਵਰੀ ਦਾ ਹੈ, ਪਰ ਉਹਨਾਂ ਨੇ ਉੱਥੇ ਮਾਫੀ ਮੰਗ ਲਈ ਹੈ। ਉਹਨਾਂ ਨੇ ਕਿਹਾ ਕਿ ਮੇਰੇ ਲਈ ਸਰਵੋੱਚ ਹੈ, ਮੇਰੇ ਲਈ ਸਭ ਤੋਂ ਪਹਿਲਾ ਹੈ sri akal takhat sahib ਤੋਂ ਆਇਆ ਹੋਇਆ ਹੁਕਮ ਸਿਰ ਮੱਥੇ। ਰਾਜੀਵ, ਇਸ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ? ਇੱਕ ਪੈਰਲਲ ਪ੍ਰੋਗਰਾਮ ਸੀ, ਉਸ ਨੂੰ ਉਸ ਦਾ ਵੀ ਜ਼ਿਕਰ ਕੀਤਾ ਸੀਐਮ ਨੇ ਕਿ ਉਹ ਕੈਂਸਲ ਕਰ ਰਹੇ ਨੇ, ਇੱਧਰ ਸਭ ਤੋਂ ਪਹਿਲਾਂ ਤਰਜੀਹ ਹੈ।
ਆ ਬਿਲਕੁਲ, ਕਿਉਂਕਿ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜੇ ਗੰਭੀਰ ਇਲਜ਼ਾਮ ਉਹਨਾਂ ਦੇ ਉੱਤੇ ਲਗਾਏ ਗਏ, ਇਹ ਵੀ ਕਿਹਾ ਗਿਆ ਕਿ ਕੁਝ ਵੀਡੀਓ ਕਲਿੱਪਸ ਪਹੁੰਚੇ ਨੇ ਉਹਨਾਂ ਦੇ ਕੋਲ, ਕੁਝ ਸ਼ਿਕਾਇਤਾਂ ਪਹੁੰਚੀਆਂ ਨੇ ਔਰ ਜਿਹੜੀ ਗੁਰੂ ਦੀ ਗੋਲਕ ਨੂੰ ਲੈ ਕੇ ਬਾਰ-ਬਾਰ ਮੁੱਖ ਮੰਤਰੀ ਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ, ਉਸ ਦੇ ਚੱਲਦੇ ਇਹ ਸਪਸ਼ਟੀਕਰਨ ਜੋ ਹੈ ਉਹ ਮੰਗਿਆ ਗਿਆ। ਤਾਂ ਪਹਿਲਾਂ ਜਿਹੜਾ ਪੰਜਾਬ ਦੇ ਲੋਕਾਂ ਦੇ ਜਾਂ ਫਿਰ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਿੱਖਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਸੀ ਕਿ ਕੀ ਮੁੱਖ ਮੰਤਰੀ ਉਸ ਦਿਨ ਉੱਥੇ ਪਹੁੰਚਣਗੇ ਜਾਂ ਨਹੀਂ, ਤਾਂ ਹੁਣ ਮੁੱਖ ਮੰਤਰੀ ਵੱਲੋਂ ਇਹ ਜਿਹੜੀ ਗੱਲ ਕਹੀ ਗਈ ਹੈ, ਇੱਕ ਤਾਂ ਇਹ ਕਿ ਉਹ ਨੰਗੇ ਪੈਰੀਂ ਚੱਲ ਕੇ ਉੱਥੇ ਪਹੁੰਚਣਗੇ, ਦੂਜੀ ਗੱਲ ਜਿਹੜੀ ਕਿ ਉਹਨਾਂ ਨੇ ਜ਼ਿਕਰ ਕੀਤਾ ਕਿ ਰਾਸ਼ਟਰਪਤੀ ਦਾ ਜਿਹੜਾ ਪ੍ਰੋਗਰਾਮ ਹੈ ਉਸ ਤੋਂ ਉਹ ਮਾਫੀ ਮੰਗ ਕੇ ਉਸ ਦਿਨ ਅਕਾਲ ਤਖਤ ਸਾਹਿਬ ਆਉਣਗੇ।
ਹੂੰ ਹੂੰ
ਤਾਂ ਉਹਨਾਂ ਨੇ ਕਿਤੇ ਨਾ ਕਿਤੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਓਨਾ ਹੀ ਮੰਨਦੇ ਨੇ ਜਿੰਨੇ ਕਿ ਆਮ ਜਿਹੜਾ ਕੋਈ ਵੀ ਨਿਮਾਣਾ ਸਿੱਖ ਹੈ।
ਹੂੰ
ਤਾਂ ਇਸ ਕਰਕੇ ਨਿਮਾਣੇ ਸਿੱਖ ਦੇ ਤੌਰ ਤੇ ਉਹਨਾਂ ਨੇ ਕਿਹਾ ਕਿ ਮੈਂ ਪਹੁੰਚਾਂਗਾ, ਨਾ ਕਿ ਇੱਕ ਮੁੱਖ ਮੰਤਰੀ ਦੇ ਤੌਰ ਤੇ। ਤਾਂ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੋ ਜਾਂਦਾ, ਕਿਉਂਕਿ ਉਹਨਾਂ ਨੇ ਇਹ ਤਾਂ ਸਪਸ਼ਟ ਕਰ ਦਿੱਤਾ ਕਿ ਉਹ ਉਸ ਦਿਨ ਉੱਥੇ ਜ਼ਰੂਰ ਜੋ ਹਾਜ਼ਰ ਹੋਣਗੇ, ਹਾਜ਼ਰ ਹੋ ਕੇ ਆਪਣਾ ਜੋ ਵੀ ਉਹਨਾਂ ਦਾ ਪੱਖ ਹੈ ਉਹ ਰੱਖਿਆ ਜਾਏਗਾ।
ਹੂੰ
ਕਿਉਂਕਿ ਜਦੋਂ ਤੋਂ ਅਕਾਲ ਤਖਤ ਸਾਹਿਬ ਤੋਂ ਇਹ ਆਦੇਸ਼ ਹੋਇਆ, ਉਸ ਤੋਂ ਬਾਅਦ ਇੱਕ ਸਵਾਲ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਸੀ ਕਿ ਕੀ ਮੁੱਖ ਮੰਤਰੀ ਉੱਥੇ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਫਿਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਉੱਥੇ ਆ ਕੇ ਆਪਣਾ ਸਪਸ਼ਟੀਕਰਨ ਰੱਖਦਾ।
ਹੂੰ
ਤਾਂ ਹੁਣ ਇਹ ਸਪਸ਼ਟ ਕਰ ਦਿੱਤਾ ਉਹਨਾਂ ਨੇ ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਪ੍ਰਵਾਨ ਵੀ ਕਰਦੇ ਨੇ ਔਰ ਪੰਦਰਾਂ ਜਨਵਰੀ ਵਾਲੇ ਦਿਨ ਜਿਹੜਾ ਦਿਨ ਮੁਕਰਰ ਕੀਤਾ ਗਿਆ ਉਹਨਾਂ ਨੂੰ ਉੱਥੇ ਪੇਸ਼ ਹੋ ਕੇ ਆਪਣਾ ਪੱਖ ਰੱਖਣ ਦੇ ਲਈ, ਤਾਂ ਉਹ ਹੂਬਹੂ ਜਿਹੜੇ ਆਦੇਸ਼ ਹੈ ਉਸ ਦੀ ਪਾਲਣਾ ਕਰਦੇ ਹੋਏ ਪੰਦਰਾਂ ਜਨਵਰੀ ਨੂੰ ਨਜ਼ਰ ਆਉਣਗੇ।
ਹੂੰ ਜੀ
ਜੀ ਗੁਰਜੋਤ।
ਹੂੰ ਠੀਕ ਹੈ, ਬਿਲਕੁਲ ਰਾਜੀਵ, ਬਹੁਤ ਬਹੁਤ ਸ਼ੁਕਰੀਆ ਫਿਲਹਾਲ। ਪਰ ਵੱਡੀ ਖਬਰ ਹੈ ਇਸ ਵੇਲੇ ਦੀ ਔਰ ਸੀਐਮ ਭਗਵੰਤ ਮਾਨ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਇਸ ਨੂੰ ਲੈ ਕੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਨਿਮਾਣੇ ਸਿੱਖ ਦੇ ਵਜੋਂ ਉਹ ਜਾਣ ਕੇ ਔਰ ਨੰਗੇ ਪੈਰ ਚੱਲ ਕੇ ਜਾਵਾਂਗਾ, ਹਾਜ਼ਰ ਹੋਵਾਂਗਾ sri akal takhat sahib ਤੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਾਜ਼ਰ ਹੋਵਾਂਗਾ ਔਰ ਉਹਨਾਂ ਨੇ ਸਾਫ਼ ਕਰ ਦਿੱਤਾ। ਹਾਲਾਂਕਿ ਹੁਣ ਤੋਂ ਕੁਝ ਘੰਟੇ ਪਹਿਲਾਂ ਹੀ ਇਹ ਤਲਬ ਕੀਤਾ ਗਿਆ sri akal takhat sahib ਤੇ ਸੀਐਮ ਭਗਵੰਤ ਮਾਨ ਨੂੰ ਔਰ ਉਹਨਾਂ ਨੂੰ ਜੋ ਉਹਨਾਂ ਨੇ ਬਿਆਨ ਦਿੱਤੇ ਨੇ ਪਿਛਲੇ ਦਿਨਾਂ ਦੇ ਵਿੱਚ, ਗੋਲਕ ਨੂੰ ਲੈ ਕੇ ਬਿਆਨ ਦਿੱਤਾ ਔਰ ਹੋਰ ਬਿਆਨਬਾਜ਼ੀ, ਇਸ ਤੋਂ ਇਲਾਵਾ ਹੋਰ ਕਈ ਵੱਖੋ ਵੱਖਰੇ ਮੁੱਦਿਆਂ ਦਾ ਜਥੇਦਾਰ ਸਾਹਿਬ ਜ਼ਿਕਰ ਕਰਦੇ ਹੋਏ ਨਜ਼ਰ ਆਏ ਨੇ। ਤਾਂ ਉਹ ਸਾਰਾ ਮਸਲਾ ਜਿਹੜਾ ਹੈ ਉਹ ਉਸ ਨੂੰ ਲੈ ਕੇ ਪੁੱਛਿਆ ਜਾਏਗਾ, ਸਵਾਲ ਸੁਭਾਵਿਕ ਤੌਰ ਤੇ ਹੋਣਗੇ ਔਰ ਆਪਣਾ ਪੱਖ ਰੱਖਿਆ ਜਾਏਗਾ ਸੀਐਮ ਭਗਵੰਤ ਮਾਨ ਦੇ ਵੱਲੋਂ ਔਰ ਸਕੱਤਰੇਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਹੈ, ਫਸੀਲ ਤੋਂ ਸਨਮੁਖ ਨਹੀਂ ਹੋਣਗੇ, ਇਹ ਸਾਫ਼ ਕੀਤਾ ਹੈ ਜਥੇਦਾਰ ਸਾਹਿਬਾਨ ਨੇ, ਜਿਸ ਦੇ ਚੱਲਦੇ ਸਕੱਤਰੇਤ ਵਿਖੇ ਦਫ਼ਤਰ ਦੇ ਵਿੱਚ ਬੁਲਾਇਆ ਗਿਆ ਹੈ ਸੀਐਮ ਭਗਵੰਤ ਮਾਨ ਨੂੰ। ਪੰਦਰਾਂ ਜਨਵਰੀ ਦਾ ਦਿਨ ਤੈਅ ਕੀਤਾ ਗਿਆ। ਤਾਂ ਹੁਣ ਇਹ ਸਾਫ਼ ਕਰ ਦਿੱਤਾ ਸੀਐਮ ਭਗਵੰਤ ਮਾਨ ਦੇ ਵੱਲੋਂ, ਜਾਣਕਾਰੀ ਬਕਾਇਦਾ ਟਵੀਟ ਕਰਕੇ ਉਹਨਾਂ ਨੇ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, sri akal takhat sahib ਤੋਂ ਜੀ ਤੋਂ ਆਇਆ ਹੁਕਮ ਸਿਰ ਮੱਥੇ, ਮੁੱਖ ਮੰਤਰੀ ਵਜੋਂ ਨਹੀਂ, ਨਿਮਾਣੇ ਸਿੱਖ ਦੇ ਵਜੋਂ ਨੰਗੇ ਪੈਰ ਚੱਲ ਕੇ ਹਾਜ਼ਰ ਹੋਵਾਂਗਾ। ਦਸ ਪੰਦਰਾਂ ਜਨਵਰੀ ਨੂੰ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਜੋ ਕਿ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਕਾਨਫਰੰਸ 'ਚ ਹਿੱਸਾ ਲੈਣ ਆ ਰਹੇ ਨੇ, ਉਸ ਦਿਨ ਦੇ ਲਈ ਮਾਫੀ ਵੀ ਮੰਗਦਾ ਹਾਂ, ਕਿਉਂਕਿ ਮੇਰੇ ਲਈ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਆਇਆ ਹੋਇਆ ਹੁਕਮ ਸਿਰ ਮੱਥੇ ਹੈ ਜੀ ਤੇ ਹਮੇਸ਼ਾ ਰਹੇਗਾ। ਇਸ ਕਿਸਮ ਦਾ ਟਵੀਟ ਕੀਤਾ ਗਿਆ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਔਰ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਉਹ ਜਾਣਗੇ, ਆਪਣਾ ਜਵਾਬ ਪੇਸ਼ ਕਰਨਗੇ। ਤਾਂ ਜਿਹੜਾ ਹੈ ਉਹ ਦਿੱਤਾ ਜਾਏਗਾ ਜਵਾਬ ਅਕਾਲ ਤਖ਼ਤ ਸਾਹਿਬ ਨੂੰ, ਕਿਉਂਕਿ ਸਰਵੋੱਚ ਹੈ ਔਰ ਸਿੱਖਾਂ ਦੀ ਸੁਪਰੀਮ ਕੋਰਟ ਹੈ sri akal takhat sahib. ਪਰ ਪਿਛਲੇ ਦਿਨਾਂ ਦੇ ਵਿੱਚ ਜੋ ਬਿਆਨ ਦਿੱਤੇ ਗਏ ਨੇ, ਕਿਉਂਕਿ ਲਗਾਤਾਰ ਇਹ ਮਸਲਾ, ਹਾਲਾਂਕਿ ਉਹ ਵੱਖਰਾ ਮਸਲਾ ਸੀ, ਪਰ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਟਸਲ ਚੱਲ ਰਹੀ ਸੀ।
ਪਿਛਲੇ ਸਮੇਂ ਚੱਲ ਰਿਹਾ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ। ਭਗਵੰਤ ਮਾਨ ਵੱਲੋਂ, ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ। ਜਾਣ ਬੁੱਝ ਕੇ sri akal takhat sahib ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ sri akal takhat sahib ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ sri akal takhat sahib ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ ਦੋ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਪੰਦਰਾਂ ਜਨਵਰੀ ਵੀਹ ਸੌ ਛੱਬੀ ਨੂੰ ਨਿੱਜੀ ਤੌਰ ਤੇ ਸਕੱਤਰੇਤ sri akal takhat sahib ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ।
ਤਾਂ ਸੱਦੇ ਨੂੰ ਲੈ ਕੇ ਕੀ ਕੁਝ ਕਿਹਾ ਗਿਆ ਉਹ ਤੁਹਾਨੂੰ ਸੁਣਵਾਇਆ ਹੈ ਬਿਆਨ jathedar kuldeep singh gargaj ਦਾ, ਔਰ ਜਿਸ ਨੂੰ ਲੈ ਕੇ ਹੁਣ ਟਵੀਟ ਕਰਕੇ ਸੀਐਮ bhagwant mann ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਬਿਲਕੁਲ ਉਹ ਜਾਣਗੇ। ਔਰ ਉਹਨਾਂ ਨੇ ਬਕਾਇਦਾ ਜਿਹੜਾ ਪੈਰਲਲ ਪ੍ਰੋਗਰਾਮ ਸੀ ਜਿੱਥੇ ਉਹਨਾਂ ਨੇ ਪਹੁੰਚਣਾ ਸੀ ਬਤੌਰ ਸੀਐਮ, ਉੱਥੇ ਉਹ ਨਹੀਂ ਜਾਣਗੇ। ਉਹਨਾਂ ਨੇ ਕਿਹਾ ਕਿ ਮੈਂ ਨਿਮਾਣੇ ਸਿੱਖ ਦੇ ਵਜੋਂ ਆਵਾਂਗਾ। ਇਹ ਵੀ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਸਾਫ਼ ਕਰ ਦਿੱਤਾ ਹੈ ਕਿ ਉਹ ਨਿਮਾਣੇ ਸਿੱਖ ਦੇ ਵਜੋਂ ਆਣਗੇ ਔਰ ਪੈਦਲ ਚੱਲ ਕੇ ਨੰਗੇ ਪੈਰ ਆਣਗੇ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਵੀ ਪ੍ਰੋਗਰਾਮ ਵੱਖਰੇ ਤੌਰ ਤੇ ਸੀ ਉਸ ਦੇ ਲਈ ਉਹ ਮਾਫੀ ਵੀ ਮੰਗਦੇ ਨੇ, ਔਰ ਕਿਉਂਕਿ ਇਹਨਾਂ ਨੇ ਕਿਹਾ ਕਿ sri akal takhat sahib ਤੋਂ ਆਇਆ ਹੋਇਆ ਹੁਕਮ ਮੇਰੇ ਸਿਰ ਮੱਥੇ ਹੈ ਤੇ ਹਮੇਸ਼ਾ ਰਹੇਗਾ। ਤਾਂ ਦਰਅਸਲ ਇਹ ਸਾਰੇ ਬਿਆਨ ਪਿਛਲੇ ਦਿਨਾਂ ਦੇ ਵਿੱਚ ਦਿੱਤੇ ਗਏ ਨੇ, ਉਹ ਵੀ ਤੁਹਾਨੂੰ ਸੁਣਵਾਵਾਂਗੇ, ਕਿਉਂਕਿ ਇੱਕ ਨਵੰਬਰ ਦੇ ਵਿੱਚ ਵੀਹ ਨਵੰਬਰ ਨੂੰ ਬਿਆਨ ਦਿੱਤਾ ਗਿਆ ਸੀ, ਇੱਕ ਹਾਲ ਫਿਲਹਾਲ ਜਸਮੀਤ ਜੱਸੀ ਦਾ ਜੋ ਮਸਲਾ ਸੀ ਗੋਲਕ ਤੇ ਉਹ ਬਿਆਨ ਦਿੱਤਾ ਗਿਆ ਸੀ।
ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? ਦੋ ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। ਨੱਬੇ ਲੱਖ ਰੁਪਏ ਪੈਸੇ ਮੋੜੋ, ਫਿਰ ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਂ ਤੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ।
ਹਰ ਇੱਕ ਕਲਾਕਾਰ ਦਾ ਇੱਕ ਧਾਰਮਿਕ ਗੀਤ ਵੀ ਹੈ, ਠੀਕ ਹੈ ਨਾ? ਜੇ ਤੁਹਾਨੂੰ ਧਾਰਮਿਕ ਗੀਤਾਂ ਦੀਆਂ ਕੈਸਟਾਂ ਵੀ ਆਉਂਦੀਆਂ ਜੀ ਕਲਾਕਾਰਾਂ ਦੀਆਂ, ਤੇ ਫਿਰ ਜੇ ਤੁਸੀਂ ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ। ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ ਕੀਰਤਨ ਨਹੀਂ ਉਹਦਾ। ਮੇਰੇ ਖਿਆਲ 'ਚ ਜੱਸੀ ਦਾ ਇਹ ਆਇਆ ਵੀ ਹੋ ਕਿ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕਿਸ ਕੋਈ ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਆਇਆ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ ਫਿਰ?
ਤਾਂ ਇਹ ਸੀ ਉਹ ਦੋ ਬਿਆਨ ਜਿਸ ਨੂੰ ਲੈ ਕੇ ਹੁਣ ਤਲਬ ਕੀਤਾ ਗਿਆ। ਹੋਰ ਵੀ ਮਸਲੇ ਨੇ, ਸਿੱਧਾ ਰੁਖ ਕਰਦੇ ਨਿਊਜ਼ ਰੂਮ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਇਸ ਵੇਲੇ ਸਾਡੇ ਨਾਲ ਲਾਈਵ ਮੌਜੂਦ ਨੇ। ਵਿਨੇਸ਼, ਕਿਸ ਤਰੀਕੇ ਦੇਖਿਆ ਜਾਵੇ ਇਸ ਸਾਰੇ ਸਿਨੈਰੀਓ ਨੂੰ, ਕਿਉਂਕਿ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜੋ ਬਿਆਨ ਦਿੱਤੇ ਔਰ ਹੋਰ ਸਾਰੇ ਮਸਲੇ, ਉਸ ਨੂੰ ਲੈ ਕੇ ਸੀਐਮ ਨੂੰ ਸੀਐਮ bhagwant mann ਨੂੰ ਤਲਬ ਕੀਤਾ, ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਹੈ, ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਬਿਲਕੁਲ ਉਹ ਬਹੁਤ ਹੀ ਸਤਿਕਾਰ ਕਰਦੇ ਨੇ ਔਰ ਉਹ ਉਹਨਾਂ ਦੀ ਪਹਿਲ ਹੈ, ਉਹ ਪੇਸ਼ ਹੋਣਗੇ। ਵਿਨੇਸ਼।
ਗੁਰਜੋਤ, ਦੇਖੋ, ਹੁਣ ਜੇ ਪਿਛਲੇ ਕੁਝ ਦਿਨਾਂ ਦੇ ਆਪਾਂ ਸਰਕਮਸਟੈਂਸਸ ਦੇਖੀਏ ਤਾਂ ਜਿਹੜੀ ਪੰਜਾਬ ਦੀ ਸਿਆਸਤ ਸੀਗੀ ਉਹ ਪੰਥਕ ਸਿਆਸਤ ਵੱਲ ਜ਼ਿਆਦਾ ਵੱਧਦੀ ਜਾ ਰਹੀ ਹੈ।
ਹੂੰ
ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੋਣਾ, ਉਸ ਮਾਮਲੇ ਤੇ ਐਫ ਆਈ ਆਰ ਦਰਜ ਹੋਣਾ, ਫਿਰ ਐਸ I T ਦਾ ਗਠਨ ਹੋਣਾ, ਦੋ ਗ੍ਰਿਫਤਾਰੀਆਂ ਹੋਣੀਆਂ, ਇਹ ਤਾਂ ਹੁਣ ਤੱਕ ਦਾ ਐਪੀਸੋਡ ਸੀਗਾ। ਫਿਰ ਉਸ ਤੋਂ ਬਾਅਦ ਸੀਐਮ ਭਗਵੰਤ ਵੱਲੋਂ ਮਾਨ ਵੱਲੋਂ ਕੁਝ ਪ੍ਰੈਸ ਕਾਨਫਰੰਸਿਸ ਕੀਤੀਆਂ ਗਈਆਂ ਸੀ। ਉਹਨਾਂ ਵਿੱਚ ਜਦੋਂ ਸਿੰਗਰ ਜਸਵੀਰ ਜੱਸੀ ਦਾ ਮਾਮਲਾ ਆਇਆ ਸੀਗਾ, ਉਸ ਨੂੰ ਲੈ ਕੇ ਗੋਲਕ ਤੇ ਉਹਨਾਂ ਨੇ ਟਿੱਪਣੀ ਕੀਤੀ ਸੀ। ਉਸ ਤੋਂ ਪਹਿਲਾਂ ਇੱਕ ਉਹਨਾਂ ਨੇ ਕਮੈਂਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਜਿਹੜੇ ਅੱਜ ਅੱਜ ਕੋਈ ਆਫੀਸ਼ੀਅਲੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਨਹੀਂ ਸੀ, ਪਰ ਜਥੇਦਾਰ ਅਕਾਲ ਤਖਤ ਸਾਹਿਬ ਤੇ ਜਥੇਦਾਰ ਦਮਦਮਾ ਸਾਹਿਬ ਅਸੀਂ ਤਸਵੀਰਾਂ ਵਿੱਚ ਦੇਖ ਪਾ ਰਹੇ ਸੀ ਕਿ ਬੈਠੇ ਹੈ। ਉਹਨਾਂ ਵੱਲੋਂ ਇਸ ਮਾਮਲੇ ਦਾ ਸੰਗਿਆਨ ਲੈਂਦੇ ਹੋਏ ਕੁਝ ਹੋਰ ਵੀ ਵੀਡੀਓਜ਼ ਦਾ ਜ਼ਿਕਰ ਕੀਤਾ ਉਹਨਾਂ ਨੇ ਤੇ ਇਸ ਮਾਮਲੇ ਦਾ ਸੰਗਿਆਨ ਲੈਂਦੇ ਹੋਏ ਉਹਨਾਂ ਨੇ ਸੀਐਮ ਪੰਜਾਬ ਨੂੰ ਤਲਬ ਕਰ ਲਿਆ ਪੰਦਰਾਂ ਜਨਵਰੀ ਲਈ। ਪੰਦਰਾਂ ਜਨਵਰੀ ਅੱਜ ਪੰਜ ਤਰੀਕ ਆ, ਅੱਜ ਤੋਂ ਦਸ ਦਿਨਾਂ ਬਾਅਦ, ਯਾਨੀ ਕਿ ਇੱਕ ਹਫ਼ਤਾ ਛੱਡ ਕੇ ਜਿਹੜਾ ਅਗਲਾ ਵੀਰਵਾਰ ਆਊਗਾ, ਉਸ ਤੇ ਉਹਨਾਂ ਨੇ ਤਲਬ ਕਰ ਲਿਆ ਸੀਐਮ ਪੰਜਾਬ ਨੂੰ। ਹੁਣ ਇਹ ਮੈਸੇਜ ਜਾ ਰਿਹਾ ਸੀਗਾ ਵੀ ਤਲਬ ਤਾਂ ਕਰ ਲਿਆ, ਉਸ ਤੋਂ ਬਾਅਦ ਸੀਐਮ ਵੱਲੋਂ ਕੋਈ ਪ੍ਰਤੀਕਰਮ ਨਹੀਂ ਆਇਆ ਸੀ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਰਿਐਕਸ਼ਨ ਦਿੱਤਾ ਗਿਆ ਸੀਗਾ ਕਿ ਸੀਐਮ ਪੇਸ਼ ਹੋਣਗੇ, ਪਰ ਸੀਐਮ ਪੰਜਾਬ ਵੱਲੋਂ ਆਫੀਸ਼ੀਅਲੀ ਕੋਈ ਸਟੇਟਮੈਂਟ ਜਾਰੀ ਨਹੀਂ ਹੋਈ ਸੀਗੀ। ਹੁਣ ਤੋਂ ਕੁਝ ਮਿੰਟ ਪਹਿਲਾਂ ਸੀਐਮ ਪੰਜਾਬ ਨੇ ਇੱਕ ਟਵੀਟ ਕਰਕੇ ਦੱਸਿਆ ਕਿ ਉਹ ਨਿਮਾਣੇ ਸਿੱਖ ਦੇ ਤੌਰ ਤੇ ਨੰਗੇ ਪੈਰੀ, ਨਿਮਾਣੇ ਸਿੱਖ ਦੇ ਤੌਰ ਤੇ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣਗੇ, ਨਾ ਕਿ ਮੁੱਖ ਮੰਤਰੀ ਦੇ ਤੌਰ ਤੇ। ਪਹਿਲੀ ਗੱਲ। ਦੂਸਰਾ, ਉਹਨਾਂ ਨੇ ਇਹ ਵੀ ਦੱਸਿਆ ਕਿ ਪੰਦਰਾਂ ਤਰੀਕ ਨੂੰ G N D U Guru Nanak Dev University Amritsar ਦਾ ਇੱਕ ਪ੍ਰੋਗਰਾਮ ਹੈ, ਜਿੱਥੇ ਕਿ ਦੇਸ਼ ਦੇ ਰਾਸ਼ਟਰਪਤੀ ਜੀ ਪਹੁੰਚ ਰਹੇ ਹੈ, ਦ੍ਰੋਪਦੀ ਮੁਰਮੂ ਜੀ ਰਾਸ਼ਟਰਪਤੀ ਜੀ ਪਹੁੰਚ ਰਹੇ ਆ। ਪਰ ਉਸ ਪ੍ਰੋਗਰਾਮ ਨੂੰ ਵੀ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਹੈ, ਉਹਨਾਂ ਨੇ ਦੱਸਿਆ ਕਿ ਉਸ ਪ੍ਰੋਗਰਾਮ ਲਈ ਵੀ ਉਹ ਮਾਫੀ ਮੰਗਦੇ ਨੇ, ਉਸ ਪ੍ਰੋਗਰਾਮ ਨੂੰ ਸਕਿਪ ਕਰਨਗੇ, ਕਿਉਂਕਿ ਅਕਾਲ ਤਖਤ ਸਾਹਿਬ ਉਹਨਾਂ ਲਈ ਸੁਪਰੀਮ ਹੈ, ਸਰਵੋੱਚ ਹੈ ਤੇ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਦੇ ਵਿੱਚ ਜਾ ਕੇ ਉਹ ਪੇਸ਼ ਹੋਣਗੇ।
ਯਾਨੀ ਕਿ ਭਗਵੰਤ ਮਾਨ ਨੇ ਖੁਦ ਟਵੀਟ ਕਰਕੇ ਸਪਸ਼ਟ ਕਰਤਾ ਕਿ ਉਹ ਪੰਦਰਾਂ ਤਰੀਕ ਨੂੰ ਨਿਮਾਣੇ ਸਿੱਖ ਦੇ ਤੌਰ ਤੇ ਨੰਗੇ ਪੈਰੀ ਉੱਥੇ ਪੇਸ਼ ਹੋਣਗੇ। ਤੇ ਇਸ ਜੇ ਇਹ ਆਪਾਂ ਸਾਰੇ ਘਟਨਾਕ੍ਰਮ ਨੂੰ ਦੇਖੀਏ ਤਾਂ ਹੁਣ ਇਸ ਤੋਂ ਇਹ ਨਿਕਲ ਕੇ ਸਾਹਮਣੇ ਆ ਰਿਹਾ ਕਿ ਜਿਹੜੀ ਸਾਰੀ ਹੁਣ ਪੰਜਾਬ ਦੀ ਸਿਆਸਤ ਹੈ, ਇਸ ਵੇਲੇ ਪੰਥਕ ਪੰਥਕ ਮੁੱਦਿਆਂ ਦੇ ਆਸੇ-ਪਾਸੇ ਘੁੰਮ ਰਹੀ ਹੈ। ਭਾਵੇਂ ਅਕਾਲੀ ਦਲ ਦਾ ਮਾਮਲਾ ਹੋਵੇ, ਭਾਵੇਂ ਬੇਅਦਬੀਆਂ ਦਾ ਮਾਮਲਾ ਹੋਵੇ, ਭਾਵੇਂ ਐਸਆਈਟੀ ਦਾ ਮਾਮਲਾ ਹੋਵੇ, ਭਾਵੇਂ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੋਵੇ, ਭਾਵੇਂ ਉਹ ਗ੍ਰਿਫਤਾਰੀਆਂ ਹੋਣ ਤੇ ਭਾਵੇਂ ਅੱਜ ਮੁੱਖ ਮੰਤਰੀ ਪੰਜਾਬ ਨੂੰ ਤਲਬ ਕਰਨਾ ਤੇ ਫਿਰ ਬਾਅਦ ਚ ਉਹਨਾਂ ਵੱਲੋਂ ਹਾਂ ਦਾ ਨਾਰਾ ਵੀ ਮਾਰਨਾ ਕਿ ਉਹ ਉਸ ਜਦੋਂ ਤਲਬ ਪੰਥ ਪੰਥ ਪੰਥਕ ਮੁੱਦਿਆਂ ਦੇ ਆਸੇ-ਪਾਸੇ ਘੁੰਮ ਰਹੀ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਪੰਥਕ ਮੁੱਦੇ ਹੋਰ ਉੱਭਰਦੇ ਹੋਏ ਨਜ਼ਰ ਆਉਣਗੇ। ਚੂੰਕਿ ਅਸੀਂ ਇੱਕ ਤਰੀਕ ਨੂੰ, ਪਹਿਲੀ ਜਨਵਰੀ ਨੂੰ ਇੱਕ News18 Punjab ਵੱਲੋਂ ਖਾਸ ਪ੍ਰੋਗਰਾਮ ਵੀ ਕੀਤਾ ਗਿਆ ਸੀਗਾ ਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਹੁਣ ਜਿਹੜੇ ਡੇਲੀ ਬੇਸਿਸ ਤੇ ਨਵੇਂ-ਨਵੇਂ ਮੁੱਦੇ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰਨਗੇ, ਇਹ ਮੁੱਦਾ ਹੀ ਉਹਨਾਂ ਵਿੱਚੋਂ ਇੱਕ ਹੈ ਜਿਹਦਾ ਇੰਪੈਕਟ ਆਉਣ ਵਾਲੇ ਅਗਲੇ ਕੁਝ ਮਹੀਨੇ ਹਫ਼ਤਿਆਂ ਤੱਕ ਜ਼ਰੂਰ ਰਹੂਗਾ।
ਜੀ
ਜੀ ਗੁਰਜੋਤ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਵਾਕਈ ਹੀ ਪੰਥਕ ਮੁੱਦਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਉੱਭਰ ਕੇ ਸਾਹਮਣੇ ਆਏ ਨੇ। ਇਸ ਤੋਂ ਪਹਿਲਾਂ ਹੀ ਮੁੱਖ ਮੰਤਰੀ ਨੇ ਦੱਸੇ ਕਿ ਸੰਕੇਤ ਦੇ ਦਿੱਤੇ ਸਨ ਕਿ ਉਹਨਾਂ ਨੂੰ ਤਲਬ ਕੀਤਾ ਜਾ ਸਕਦਾ ਹੈ ਅਤੇ ਉਹ ਉਸ ਦਿਨ ਦਾ ਇੰਤਜ਼ਾਰ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਵਾਉਂਦੇ।
ਸਿੱਖ ਵਿਰੋਧੀ ਮਾਨਸਿਕ।
ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ। ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ। ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ।
ਤਾਂ ਇਹ ਕਿਹਾ ਗਿਆ ਸੀ ਔਰ ਇਹ ਬਿਆਨ ਤੁਹਾਨੂੰ ਸੁਣਵਾਇਆ ਹੈ ਸੀਐਮ ਭਗਵੰਤ ਮਾਨ ਦਾ। ਔਰ ਬੱਬੀ ਬਾਦਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ। ਬੱਬੀ ਬਾਦਲ ਜੀ, ਸਵਾਗਤ ਹੈ News18 Punjab ਤੇ। ਤਾਂ ਸੀਐਮ ਭਗਵੰਤ ਮਾਨ ਨੇ ਹੁਣ ਤੋਂ ਥੋੜੀ ਦੇਰ ਪਹਿਲਾਂ ਇਹ ਸਾਫ਼ ਕੀਤਾ, ਬਿਲਕੁਲ ਉਹ ਨੰਗੇ ਪੈਰ ਜਾਣਗੇ, sri akal takhat sahib ਤੇ ਪੇਸ਼ ਹੋਣਗੇ। ਪਰ ਇੱਕ ਬਿਆਨ ਵੀ ਅਸੀਂ ਸੁਣਵਾ ਰਹੇ ਹਾਂ ਦਰਸ਼ਕਾਂ ਨੂੰ, ਜਿਸ ਦੇ ਵਿੱਚ ਸੀਐਮ ਨੇ ਪਿਛਲੇ ਦਿਨਾਂ 'ਚ ਇਹ ਵੀ ਕਿਹਾ ਕਿ ਉਹਨਾਂ ਦੇ ਕੋਲ ਬਹੁਤ ਕੁਝ ਹੈ ਇਹ ਦਿਖਾਣ ਨੂੰ, ਇਹ ਸ਼ੋਅ ਕਰਨ ਨੂੰ ਕਿ ਬਹੁਤ ਸਾਰੀਆਂ ਪਿਛਲੇ ਦਿਨਾਂ ਦੀਆਂ ਚੀਜ਼ਾਂ ਦਾ ਜ਼ਿਕਰ ਕਰ ਰਹੇ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪਛਤਾਣਗੇ ਅੱਗੇ ਤੋਂ ਕਿਸੇ ਨੂੰ ਵੀ ਬੁਲਾਉਣ ਤੇ। ਤਾਂ ਇਸ ਤੇ ਕੀ ਕੁਝ ਕਹਿਣਾ ਚਾਹੋਗੇ?
ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਹੂੰ
ਸੀਐਮ ਸਾਹਿਬ ਨਤਮਸਤਕ ਹੋਣਗੇ, ਗਲ 'ਚ ਪੱਲਾ ਪਾ ਕੇ ਜਾਣਗੇ, ਨੰਗੇ ਪੈਰੀਂ ਜਾਣਗੇ।
ਹੂੰ
ਜਿਹੜੇ ਮੁੱਦਿਆਂ ਤੇ ਉਹਨਾਂ ਨੇ ਬੁਲਾਇਆ ਉਹਦਾ ਆਪਾਂ ਉਹਨਾਂ ਦਾ ਸਪਸ਼ਟੀਕਰਨ ਦੇਣਗੇ। sri akal takhat sahib ਦਾ ਆਦੇਸ਼ ਹੈ ਔਰ ਮੁੱਖ ਮੰਤਰੀ ਜੀ ਨੇ ਇੱਕ ਸਕਿੰਟ ਨਹੀਂ ਲਾਇਆ, ਉਹਨਾਂ ਨੇ ਕਿਹਾ ਮੈਂ ਜ਼ਰੂਰ ਜਾਊਂਗਾ। ਅੱਛਾ, ਹੁਣ ਮੈਂ ਦੋ ਬੇਨਤੀਆਂ ਕਰਨੀਆਂ।
ਹੂੰ
ਦੇਖੋ, ਪੰਥ ਦੇ ਨਾਂ ਤੇ ਵੋਟਾਂ ਕੌਣ ਲੈਂਦਾ ਹੈ? ਆਮ ਆਦਮੀ ਪਾਰਟੀ ਨੇ ਤਾਂ ਪੰਥ ਦੇ ਨਾਂ ਤੇ ਕਦੇ ਵੋਟ ਨਹੀਂ ਲਈ। ਸਾਡੇ ਮੰਤਰੀਆਂ ਨੂੰ ਬੁਲਾਇਆ ਗਿਆ, ਉਹ ਵੀ ਗਏ। ਸਾਡੇ ਐਮਪੀ ਨੂੰ ਕਿਹਾ ਗਿਆ ਮੁੱਦਾ ਚੱਕੋ, ਉਹ ਵੀ ਚੱਕਿਆ। ਮੁੱਖ ਮੰਤਰੀ ਨੂੰ ਬੁਲਾਇਆ ਗਿਆ, ਮੁੱਖ ਮੰਤਰੀ ਵੀ ਨੰਗੇ ਪੈਰੀ ਜਾਣਗੇ।
ਹੂੰ
ਲੇਕਿਨ ਇਹਨਾਂ ਦੇ ਦੇਖੋ ਤੁਸੀਂ, ਇਹਨਾਂ ਦਾ ਰਵੱਈਆ ਕੀ ਹੈ।
ਹੂੰ
ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਆਉਂਦੇ ਹੈ, ਇਹ ਕਹਿੰਦੇ ਤਿੰਨ ਮੰਨਾਂਗੇ ਤੇ ਦੋ ਕ੍ਰਾਸ ਲਾ ਦਿੰਦੇ ਆ, ਕਹਿੰਦੇ ਇਹ ਨਹੀਂ ਮੰਨਦੇ। ਉਸ ਤੋਂ ਬਾਅਦ ਜਥੇਦਾਰ ਬਦਲ ਦਿੰਦੇ ਆ ਜੀ, ਫਿਰ ਕਹਿੰਦੇ ਜੀ ਉਹਨੂੰ ਲਾਓ, ਉਹ ਤਾਂ ਬਹੁਤ ਵੱਡੀ, ਉਹ ਕੋਈ ਜੀ ਨਾਗਪੁਰ ਦਾ ਜਥੇਦਾਰ ਸੀ, ਫਿਰ ਤੁਸੀਂ ਲਾਇਆ ਹੀ ਕਿਉਂ ਸੀ? ਫਿਰ ਤੁਸੀਂ ਤੀਸਰੀ ਬੇਨਤੀ ਇਹ ਹੈ ਕਿ ਮਤਲਬ ਰਾਜਨੀਤੀ ਲਈ ਵਰਤਣਾ sri akal takhat sahib ਨੂੰ ਮਹਾਪਾਪ ਹੈ।
ਹੂੰ
ਕੋਈ ਬੰਦਾ ਕਾਮਯਾਬ ਨਹੀਂ ਹੋਇਆ ਅੱਜ ਤੱਕ ਜਿਹੜਾ ਅਕਾਲ ਤਖ਼ਤ ਸਾਹਿਬ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਜਿਹਨੇ ਰਾਜਨੀਤੀ।
ਹੂੰ
ਅਸੀਂ ਨਿਮਾਣੇ ਸਿੱਖ ਵਾਂਗ ਸੀਐਮ ਸਾਹਿਬ ਜਾਣਗੇ, ਲੇਕਿਨ ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਜ਼ਰੂਰ ਕਰਨੀ ਹੈ ਚਰਨਾਂ ਵਿੱਚ ਕਿ ਜਥੇਦਾਰ ਸਾਹਿਬ ਦੇ ਅੱਜ ਜਿਹੜਾ ਉਹਨਾਂ ਨੇ ਆਦੇਸ਼ ਕੀਤਾ, ਉਹਨਾਂ ਨੇ ਕਿਹਾ ਇੱਕ ਵੀਡੀਓ ਵੀ ਆਈ ਹੈ, ਮੈਂ ਉਹਦੀ ਜਾਂਚ ਕਰਾਊਂਗਾ, ਤੇ ਜਾਂਚ ਕਰਾ ਕੇ ਹੀ ਫਿਰ ਬੁਲਾ ਲੈਂਦੇ, ਇੰਨੀ ਕਾਹਲੀ ਕਾਹਦੀ ਸੀ?
ਹੂੰ
ਜੇ ਜਾਂਚ ਅਜੇ ਹੋਣੀ ਹੈ ਤੇ ਫਿਰ ਜਾਂਚ ਕਰਾਉਣ ਤੋਂ ਬਾਅਦ ਹੀ ਬੁਲਾ ਲੈਂਦੇ। ਪਰ ਚਲੋ, ਅਸੀਂ ਤਾਂ ਛੇਵੇਂ ਪਾਤਸ਼ਾਹ ਦੇ ਤਖਤ ਤੇ ਉੱਥੇ ਨਤਮਸਤਕ ਹੁੰਨੇ ਆ ਜੀ, ਅਸੀਂ ਤਾਂ ਗਿਲਾ ਵੀ ਨਹੀਂ ਕਰ ਸਕਦੇ।
ਹੂੰ
ਜੋ ਜਥੇਦਾਰ ਸਾਹਿਬ ਦੀ ਪਦਵੀ ਤੇ ਬੈਠਾ ਹੈ, ਅਸੀਂ ਤਾਂ ਉਹਨਾਂ ਨਾਲ ਗਿਲਾ ਵੀ ਨਹੀਂ ਕਰਨਾ, ਅਸੀਂ ਤਾਂ ਉਹਨਾਂ ਦੇ ਹੁਕਮ ਮੰਨਾਂਗੇ।
ਹੂੰ ਹੂੰ ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਬੱਬੀ ਬਾਦਲ ਜੀ ਗੱਲਬਾਤ ਕਰਨ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਸਿਆਸਤ ਦਾ ਜ਼ਿਕਰ ਹੋ ਰਿਹਾ ਹੈ ਔਰ ਬਹੁਤ ਸਾਰੇ ਇਲਜ਼ਾਮ ਅਸੀਂ ਕਹਿ ਸਕਦੇ ਹਾਂ ਇਹਨਾਂ ਦਿਨਾਂ ਵਿੱਚ, ਪਿਛਲੇ ਦਿਨਾਂ ਦੇ ਵਿੱਚ ਲੱਗੇ ਨੇ। ਤਾਂ ਹੁਣ ਤਲਬ ਕੀਤਾ ਗਿਆ ਸੀਐਮ ਭਗਵੰਤ ਮਾਨ ਨੂੰ ਪੰਦਰਾਂ ਜਨਵਰੀ ਨੂੰ, ਉਹਨਾਂ ਦਾ ਕਹਿਣਾ ਹੈ ਕਿ ਜ਼ਰੂਰ ਉਹ ਜਾਣਗੇ। ਅੱਗੇ ਵਧਾਂਗੇ ਤਾਂ ਇੱਕ ਵੱਡੀ ਖਬਰ ਹੈ, ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਦਾ ਕਤਲ ਹੋਇਆ ਹੈ। ਗਗਨਦੀਪ ਸਿੰਘ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕਤਲ ਤੋਂ ਬਾਅਦ ਦੱਸਦੀਏ ਕਿ ਕਾਤਲਾਂ ਨੇ ਘਰ ਦੇ ਬਾਹਰ ਬੜਕਾਂ ਵੀ ਮਾਰੀਆਂ ਨੇ। ਉਹਨਾਂ ਨੇ ਕਿਹਾ ਕਿ ਤੁਹਾਡੇ ਮੁੰਡੇ ਨੂੰ ਮਾਰ ਦਿੱਤਾ ਹੈ, ਖੇਤਾਂ ਵਿੱਚ ਲਾਸ਼ ਪਈ ਹੈ, ਜਾ ਕੇ ਚੁੱਕ ਲਿਓ। ਇਸ ਤਰੀਕੇ ਦੇ ਨਾਲ ਆ ਕੇ ਘਰ ਦੇ ਬਾਹਰ ਬੜਕਾਂ ਮਾਰੀਆਂ ਗਈਆਂ, ਲਲਕਾਰਿਆ ਗਿਆ। ਤਾਂ ਤਿੰਨ ਬੱਚਿਆਂ ਦਾ ਪਿਤਾ ਸੀ ਮ੍ਰਿਤਕ ਗਗਨਦੀਪ ਸਿੰਘ। ਆਮ ਆਦਮੀ ਪਾਰਟੀ ਦੇ ਐਮਐਲਏ ਸਰਬਜੀਤ ਕੌਰ ਮਾਣੂਕੇ ਨੇ ਉਹਨਾਂ ਦਾ ਭਤੀਜਾ ਹੈ, ਯਾਨੀ ਕਿ ਉਹਨਾਂ ਦਾ ਖਾਸ ਰਿਸ਼ਤੇਦਾਰ ਹੈ, ਉਹਨਾਂ ਦਾ ਭਤੀਜਾ ਹੈ ਇਹ ਨੌਜਵਾਨ ਗਗਨਦੀਪ, ਜਿਸ ਨੂੰ ਮਾਰ ਦਿੱਤਾ ਗਿਆ, ਗੋਲੀਆਂ ਮਾਰ ਕੇ ਮਾਰਿਆ ਗਿਆ। ਹਾਲਾਂਕਿ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ, ਬਹੁਤ ਸਾਰੇ ਸਵਾਲ ਨੇ।
ਜਿਨ੍ਹਾਂ ਦਾ ਅਜੇ ਸਾਫ਼ ਹੋਣਾ ਬਾਕੀ ਹੈ। ਪਰ ਆਪਣੇ ਆਪ ਦੇ ਵਿੱਚ ਇੱਕ ਵੱਡੀ ਘਟਨਾ, ਵੱਡੀ ਵਾਰਦਾਤ, ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਪਹਿਲੀ ਕਾਰਵਾਈ ਅਸੀਂ ਇਨੀਸ਼ੀਅਲ ਕਹਿ ਸਕਦੇ ਹਾਂ, ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਪਰ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਇੱਥੇ ਖੜੇ ਹੋ ਰਹੇ ਨੇ ਕਿ ਆਖਰਕਾਰ ਸ਼ਰੇਆਮ ਇਸ ਤਰੀਕੇ ਕੀਤਾ ਗਿਆ ਕਤਲ, ਔਰ ਇੰਨਾ ਹੀ ਨਹੀਂ, ਸਿਰਫ ਕਤਲ ਨਹੀਂ ਕੀਤਾ ਬਲਕਿ ਘਰ ਦੇ ਬਾਹਰ ਆ ਕੇ ਬੜਕਾਂ ਤੱਕ ਮਾਰੀਆਂ ਗਈਆਂ ਕਿ ਤੁਹਾਡੇ ਮੁੰਡੇ ਦਾ ਕਤਲ ਕਰ ਦਿੱਤਾ, ਮਾਰ ਦਿੱਤਾ ਉਸ ਨੂੰ, ਖੇਤਾਂ 'ਚ ਲਾਸ਼ ਪਈ ਹੈ, ਜਾ ਕੇ ਚੁੱਕ ਲਓ।
ਇੱਕ ਮਾਂ ਦਾ ਪੁੱਤ ਚਲਿਆ ਗਿਆ, ਜਿਹਦੇ ਲਈ ਮੇਰਾ ਭਤੀਜਾ ਵੀ ਆ, ਉਹ ਬਹੁਤ ਦੁੱਖ ਪ੍ਰਗਟ ਕਰਦੀ ਹਾਂ। ਪਰ ਗੱਲ ਇਹ ਹੈ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਚੋਂ ਸਿਵਾਏ ਲਾਸ਼ਾਂ ਤੋਂ ਇਲਾਵਾ ਸਾਨੂੰ ਕੁਝ ਲੱਭਦਾ ਨਹੀਂ। ਜਿਨ੍ਹਾਂ ਨੇ ਕੀਤੀ ਹੈ, ਮੈਂ ਤਾਂ ਉਹਨਾਂ ਦੀ ਵੀ ਸਖਤ ਨਿੰਦਿਆ ਕਰਦੀ ਹਾਂ, ਪਰ ਮੈਂ ਪੁਲਿਸ ਨੂੰ ਸਖਤ ਤੋਂ ਸਖਤ ਹਦਾਇਤ ਦਿੰਦੀ ਹਾਂ ਵੀ ਇੱਕ ਮਾਂ ਦਾ ਪੁੱਤ ਗਿਆ, ਜਲਦੀ ਤੋਂ ਜਲਦੀ ਦੋਸ਼ੀਆਂ ਤੇ ਕਾਰਵਾਈ ਕਰੋ, ਦੋਸ਼ੀਆਂ ਨੂੰ ਫੜੋ, ਜੇ ਤੁਹਾਡਾ ਫਰਜ਼ ਬਣਦਾ, ਤਾਂ ਕਿ ਘਰਦਿਆਂ ਨੂੰ ਇੱਕ ਇਨਸਾਫ ਦੀ ਉਮੀਦ ਉਜਾਗ ਸਕੇ। ਐਸਐਸਪੀ ਸਾਹਿਬ ਨੂੰ ਮੈਂ ਸਖਤ ਤਾੜਨਾ ਕਰਕੇ ਆਉਂਗੀ ਹੁਣ ਵੀ ਇੱਦਾਂ ਦੀ ਗੁੰਡਾਗਰਦੀ ਨਹੀਂ। ਇੱਕ ਵਾਰੀ ਘਰ ਤੋਂ ਘਰ ਜਿਵੇਂ ਤੁਸੀਂ ਆਪਣੀ ਚੈਕਿੰਗ ਕਰਦੇ ਹੋ, ਚੈਕਿੰਗ ਕਰਕੇ ਜਾਇਜ਼ ਨਜਾਇਜ਼ ਅਸਲੇ ਦੀ ਜਾਂਚ ਕਰੋ, ਤਾਂ ਕਿ ਸਾਡੇ ਮੇਰੇ ਹਲਕੇ ਦੇ ਵਿੱਚ ਅੱਗੇ ਤੋਂ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਗੁੰਡਾਗਰਦੀ ਬਰਦਾਸ਼ਤ ਨਹੀਂ ਹੋਊਗੀ।
ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਮੇਰੇ ਪਿੱਛੇ ਤੁਹਾਨੂੰ ਚੀਕਾਂ ਮਾਵਾਂ ਦੀਆਂ ਸੁਣ ਰਹੀਆਂ, ਬੋਲਣ ਦੀ ਹਿੰਮਤ ਨਹੀਂ ਹੋ ਰਹੀ, ਪਰ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਹੋਈ ਚਾਹੇ ਹੋਏਗੀ, ਭਾਵੇਂ ਉਹ ਕਿਸੇ ਨਾਲ ਕਿਸੇ ਦਾ ਚਹੇਤਾ ਹੋਵੇ, ਕਿਸੇ ਦੇ ਨਾਲ ਹੋਵੇ। ਜਿਹਨੇ ਪੁੱਤ ਮਾਰਿਆ ਉਹਨੂੰ ਦੁਸ਼ਮਣੀ ਦਾ ਬਦਲਾ ਬਦਲ ਦੇਣਾ ਪਏਗਾ, ਪੁਲਿਸ ਇਨਸਾਫ ਦੇਵੇਗੀ।
ਤੇ ਕਿਆ ਕਰਨਾ ਹੋਊਗਾ?
ਵੀਰੇ ਨਾ ਕਬੱਡੀ ਖੇਡਦੇ ਸੀਗੇ ਦੋਨੇ ਏਕਮ ਤੇ ਉਹਨੂੰ ਕਹਿੰਦੇ ਖੇਡਣ ਵਾਲੀ, ਉਹਨਾਂ ਨੇ ਘਰੇ ਜਾ ਕੇ ਕਿਰਪਾਨਾਂ ਰਾਤ ਨੂੰ ਇਕੱਤੀ ਤਰੀਕ ਨੂੰ ਮਾਰ ਕੇ ਆਏ। ਇਹਨਾਂ ਨੇ ਦਰਖਾਸਤ ਵੀ ਦਿੱਤੀ, ਕੁਛ ਨਹੀਂ ਹੋਇਆ ਵੀਰੇ।
ਅੱਜ ਫਿਰ ਉਹਨੂੰ
ਅੱਜ ਉਹ ਕਿਤੇ ਉੱਥੇ ਖੜੇ ਸੀ, ਉੱਥੇ ਹੀ ਬਸ ਇੱਕ ਦੂਜੇ ਨੇ ਮਾਰਿਆ। ਇਹ ਤੋਂ ਬਾਅਦ ਬਸ ਮੰਡੀਰ ਸੱਦ ਲਈ ਉਹਨੇ ਮੋਟੇ ਨੇ।
ਤੇ ਗੋਲੀ ਮਾਰੀ ਹੈ ਫਿਰ?
ਹਾਏ ਗੋਲੀ ਮਾਰੀ, ਨਾਲੇ ਲੱਤ ਤੋੜ ਗਏ। ਹਾਏ ਮੰਦੀ ਹਾਲਤ ਕੀਤੀ ਮੇਰੇ ਬੰਦੇ ਦੀ ਇਹਨਾਂ ਨੇ।
ਆਪਸ 'ਚ ਜਿਹੜਾ ਜਿਹਦੀ ਡੈਥ ਹੋਈ ਆ, ਇਹਦੀ ਉਮਰ ਤਕਰੀਬਨ ਛੱਤੀ ਸਾਲ ਸੀਗੀ ਔਰ ਜਿਹੜਾ ਗੁਰਸੇਵਕ ਮੋਟੂ ਆ, ਜਿਹੜਾ ਅਕਿਊਜ਼ਡ ਹੈਗਾ ਆ, ਅ, ਉਹ ਵੀ ਉਮਰ ਦਾ ਸੀਗਾ। ਇਹ ਆਪਸ ਦੇ ਵਿੱਚ ਹੀ ਇਹਨਾਂ ਦੀ ਸਵੇਰੇ ਲੜਾਈ ਹੋਈ ਆ ਔਰ ਇਹਨਾਂ ਨੇ ਉਸ ਲੜਾਈ ਤੋਂ ਬਾਅਦ ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ। ਪੁਲਿਸ ਇਹਨਾਂ ਨੇ ਅੱਜ ਕੋਈ ਰਿਪੋਰਟ ਨਹੀਂ ਕੀਤਾ ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਅ, ਜਿਹੜਾ ਗੁਰਸੇਵਕ ਮੋਟੂ ਆ, ਇਹਨੇ ਅ, ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬੁਲਾਏ ਹੋਏ ਸੀਗੇ ਔਰ ਉਹ ਫਾਇਰਿੰਗ ਕਰਕੇ ਇਹਦੀ ਡੈਥ ਹੋਈ ਆ ਲੜਕੇ ਦੀ, ਗਗਨ ਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਹੈ ਔਰ ਇਹਦੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਚੋਂ ਅਸੀਂ ਇੱਕ ਅਕਿਊਜ਼ਡ, ਉਹਦੀ ਅਰੈਸਟ ਵੀ ਹੋ ਗਈ ਆ ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੇ ਫਾਇਰ ਹੋਏ ਜੀ ਇਹ?
ਤਕਰੀਬਨ ਅ, ਹਲੇ ਮੈਂ ਕਲੀਅਰ ਤਾਂ ਨਹੀਂ ਕਰ ਸਕਦਾ, ਚਾਰ ਤੋਂ ਪੰਜ ਫਾਇਰ ਹੋਏ ਆ, ਪਰ ਜਿਹੜਾ ਇਹਨਾਂ ਦੀ ਵਜ੍ਹਾ ਰੰਜਿਸ਼ ਆ, ਉਹ ਆਪਸੀ ਦੁਸ਼ਮਣੀ ਆ ਪਿੰਡ ਦੀ, ਕਿਉਂਕਿ ਦੋਨੋਂ ਧਿਰਾਂ ਹੀ ਇੱਕੋ ਪਿੰਡ ਦੀਆਂ ਹੈਗੀਆਂ ਤੇ ਪਲੱਸ ਗੁਰਸੇਵਕ ਮੋਟੂ, ਜਿਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ, ਇਹਨੇ ਆਪਦੇ ਹੋਰ ਸਾਥੀ ਦੂਜੇ ਡਿਸਟ੍ਰਿਕਟ ਤੋਂ ਤਿੰਨ ਚਾਰ ਸਾਥੀ ਹੋਰ ਬੁਲਾ ਲਏ ਸੀ।